Hey guys, good morning, Sat Sri Akal, welcome to my new vlog. Navdeep ਨੂੰ ਮੈਂ ਵੈਨ ਤੇ ਚੜਾਉਣ ਆ ਗਿਆ, ਠੀਕ ਹੈ ਜੀ। ਵੈਨ ਦਾ ਇੰਤਜ਼ਾਰ ਹੈ, ਧੁੰਦ ਪੈ ਰਹੀ ਹੈ ਬਹੁਤ ਜ਼ਿਆਦਾ ਅੱਜ, ਠੀਕ ਹੈ। ਮੈਂ ਆਪਦੇ ਕੰਮ ਤੇ ਚੱਲ ਪਿਆ ਜੀ। ਇੱਥੇ ਰਾਸਤੇ ਦੇ ਵਿੱਚ ਲਾਲੀ ਰੋਡ ਤੇ ਪੈਲਸ ਬਣਿਆ ਹੋਇਆ ਜੀ, ਇੱਥੇ ਬਹੁਤ ਸੋਹਣਾ ਸ਼ਾਨਦਾਰ ਪੈਲਸ ਹੈ ਜੀ। ਹੁਣ ਮੈਂ ਚੱਲਦਾ ਜੀ ਆਪਦੇ ਕੰਮ ਤੇ ਜੀ ਅੱਗੇ। ਹੈ ਜੀ ਅਲੀਕੇ ਅਲੀਕਾ ਇੱਥੇ ਬਣਿਆ ਹੋਇਆ ਬਹੁਤ ਸ਼ਾਨਦਾਰ। ਇਹ ਪਤਾ ਨਹੀਂ ਕਿਸ ਚੀਜ਼ ਦਾ ਬਣਿਆ ਹੋਇਆ, ਇੰਨਾ ਤਾਂ ਨਹੀਂ ਮੈਨੂੰ ਪਤਾ ਲੱਗਣ ਲੱਗ ਰਿਹਾ। ਅੰਦਰ ਵੀ ਬਹੁਤ ਸੋਹਣਾ ਪਾਰਕ ਹੈ ਜੀ, ਬਹੁਤ ਵਧੀਆ ਦ੍ਰਿਸ਼ ਹੈ ਜੀ ਅੰਦਰ। ਅੰਦਰ ਜਾਣ ਨੂੰ ਜਗ੍ਹਾ ਨਹੀਂ ਹੈਗੀ, ਨਹੀਂ ਮੈਂ ਵਗ ਜਾਂਦਾ ਅੰਦਰ। ਬਹੁਤ ਸੋਹਣਾ ਬਣਿਆ ਹੋਇਆ ਹੈ, ਸਾਰੀਆਂ ਕੰਧਾਂ ਤੇ ਫੁੱਲ ਲੱਗੇ ਹੋਏ ਨੇ, ਹਰਿਆਲੀ ਆ ਸਾਰਿਆਂ ਤੇ। ਹਾਂਜੀ ਗਾਇਜ਼, ਮੈਂ ਆ ਗਿਆ ਘਰੇ ਤੇ ਮੈਂ ਗੋਰੂ ਵਾਸਤੇ ਨਾ ਲਿਆਇਆ ਸੰਤਰਾ। ਤੁਸੀਂ ਮੈਨੂੰ ਦੱਸਿਓ ਵੀ ਸੰਤਰਾ ਗੋਰੂ ਵਾਸਤੇ ਠੀਕ ਹੈ ਕਿ ਨਹੀਂ। ਖਾਂਦਾ ਬੜੇ ਚਾਅ ਚਾਅ ਨਾਲ ਹੈ, ਭੌਂਕੀ ਜਾਂਦਾ ਹੁਣ, ਕਹਿੰਦਾ ਦਿਓ ਦਿਓ ਦਿਓ। ਹੋਰ ਵੀ ਖਾਣਾ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੰਤਰਿਆਂ ਦੇ ਵਾਸਤੇ ਠੀਕ ਹੈ ਕਿ ਨਹੀਂ, ਨਹੀਂ ਤਾਂ ਬੰਦ ਕਰ ਦਾਂਗੇ। ਦੋ ਤਿੰਨ ਦਿਨ ਹੋ ਗਏ, ਜਦੋਂ ਆਉਂਦੇ ਨੇ ਉਦੋਂ ਇੱਕ ਦੋ ਫਾੜੀਆਂ ਖਾਂਦਾ ਹੀ ਖਾਂਦਾ ਹੈ। ਹੈਗਾ ਆਹ ਦੇਖੋ ਇਸ ਤਰ੍ਹਾਂ ਕਰਕੇ ਇਹ ਚਲੋ ਗੋਰੇ ਗੋਰੇ, ਹਾਂ ਕੀ ਚਾਹੀਦਾ ਹੈ? ਇਹ ਸੰਤਰੇ ਦੇ ਪਿੱਛੇ ਪਿਆ ਹੋਇਆ ਹੈ। ਇਹ ਸੰਤਰਾ ਹੈ, ਇਹ ਕਹਿੰਦਾ ਸੰਤਰਾ ਮੈਨੂੰ ਖਵਾਓ। ਤੇ ਇੱਧਰ ਵੇਖੀ ਆਹ ਕੀ ਆ, ਦੇਖੋ ਜੀ ਆਹ ਕੀ ਬਣਿਆ ਪਿਆ ਹੈ। ਇਹ ਕੀ ਹੋ ਗਿਆ?
ਸਿਰ ਪੀੜ ਹੋਈ ਜਾਂਦੀ।
ਤੇਲ ਲਵਾਇਆ ਸੀ ਇਹਨੇ।
ਆ ਕਿਵੇਂ ਹੁਣ ਟੁੱਟੂਗਾ?
ਅਹ ਭੈਣ ਆਈ ਸੀ ਮਾਸੀ ਦੀ ਕੁੜੀ, ਉਹਨੂੰ ਲਵਾ ਕੇ ਬਹਿ ਗਈ, ਕਹਿੰਦੀ ਮੇਰੇ ਤੇਲ ਲਾ ਦੇ। ਤੇਲ ਤੇਲ ਤਾਂ ਲਵਾ ਲਿਆ, ਕੰਘਾ ਪਰਾਇਆ ਨਹੀਂ, ਉਹ ਬਣ ਗਿਆ, ਆਲਣਾ ਬਣ ਗਿਆ। ਸਹੀ ਹੈ, ਵੈਰੀ ਗੁੱਡ। ਲੋ ਘੰਟਾ ਹੋ ਗਿਆ ਹਜੇ ਫੜੀ ਫਿਰਦੀ ਆ ਵਾਲਾਂ ਨੂੰ। ਇਹ ਟੁੱਟਣਗੇ ਇੰਨੇ ਇੰਨੇ, ਵੇਖ ਲਈ ਤੂੰ, ਗੰਜੀ ਹੋਏਗੀ ਅੱਗੋਂ ਹੁਣ।
ਮੈਂ ਕੀ ਕਰਾਂ?
ਇਹ ਵਾਲ
ਕੀ ਬਣਾ ਪਿਆ ਹੈਗਾ?
ਲੈ ਕੈਂਚੀ ਲੈ, ਮੈਂ ਸੈੱਟ ਕਰ ਦਿੰਦਾ ਹੁਣੇ।
ਹਾਂ, ਕੈਂਚੀ।
ਹੋਰ ਕੀ ਬਣਿਆ ਵਧੀਆ ਸਿਸਟਮ ਆ ਵੇਖੋ। ਠੀਕ ਹੈ, ਉਹ ਦੇਖ ਲਓ ਅਵਾਰਾਗਰਦੀ ਕਰਦਾ ਫਿਰਦਾ ਬਾਹਰ। ਓ ਕਿੱਧਰ ਗਿਆ ਸੀ ਓਏ ਗੁਰੂ, ਕਿੱਧਰ ਗਿਆ ਸੀ? ਹੈਂ, ਹੁਣ ਛੱਡੀ ਥੱਲੇ ਭੱਜੂਗਾ ਘਰੇ ਕਿ ਜਾਊਗਾ ਹੁਣ, ਕਿੱਧਰ ਜਾਊਗਾ? ਨਾ ਫੇਰ ਵਾਪਸ, ਫੇਰ ਫੇਰ ਫੇਰ। ਗੁਰੂ ਇੱਧਰ ਆਇਆ ਪੁੱਤੀ, ਆ ਜਾ। ਇਧਰ ਫੋਨ ਤੇ ਬਿਜੀ ਹੋਈ ਵੀ ਹੈ। ਗੋਰੇ ਗੁਰੂ ਨਾ ਕੱਟਣਾ ਨਹੀਂ ਬੇਟਾ, ਕੱਟਣਾ ਨਹੀਂ, ਕੱਟਣਾ ਨਹੀਂ।
ਤੇ ਲਿਆਇਆ ਪਨੀਰ। ਗੁਰੂ ਵੇਖੋ ਕਿਵੇਂ ਲੱਗ ਰਿਹਾ ਆ। ਗੁਰੂ ਲੈ, ਏ ਛਾਲ ਮਾਰ ਕੇ, ਛਾਲ ਮਾਰ ਕੇ, ਸ਼ਾਬਾਸ਼, ਉਹ ਬੱਲੇ, ਛਾਲ ਮਾਰ ਕੇ, ਛਾਲ ਮਾਰ ਕੇ, ਹੈਂ, ਛਾਲ ਮਾਰੋ। ਲੈ, ਏ ਉਹ ਡਿੱਗ, ਉਹ ਡਿੱਗ ਪਿਆ। ਉਹ ਦੇਵੀ ਕਿਤਾ ਪਲੇਟ 'ਚ ਪਾ ਕੇ ਐ, ਫਿਰ ਉਹ ਡਿੱਗ ਗਿਆ ਫਿਰ ਹੱਥ 'ਚੋਂ। ਲੈ ਹੁਣ ਮੈਨੂੰ ਲੜਦਾ ਪਿਆ ਨੇ ਗੁਰੂ ਓਏ, ਮੈਂ ਤੇਰੇ ਵਾਸਤੇ ਚੀਜ਼ ਵੀ ਲਿਆਣਾ ਤੇ ਮੈਂ ਝਿੜਕਾਂ ਵੀ ਖਾਣਾ ਤੇਰੇ ਵਾਸਤੇ, ਦੇਖ ਲੈ, ਠੀਕ ਹੈ ਨਾ? ਹਾਂ, ਪਲੇਟ 'ਚ ਪਾ ਕੇ ਡਾਈਨਿੰਗ ਟੇਬਲ ਲਾ ਉੱਥੇ। ਉਹ ਟੇਬਲ ਪਿਆ, ਦੋਵਾਂ ਪਾਸੇ ਕੁਰਸੀਆਂ ਲਾ ਦੇ, ਇੱਕ ਪਾਸੇ ਤੂੰ ਬਹਿ ਜਾ, ਇੱਕ ਪਾਸੇ ਗੁਰੂ ਬਹਿ ਜਾਏਗਾ, ਠੀਕ ਹੈ? ਇੱਧਰ ਦੇਖੀ।
ਹਾਂਜੀ ਵੀਰਾ ਜੀ, ਵੀਰਾ ਜੀ, ਵੀਰਾ ਕੀ ਕਹਿਣਾ, ਕੀ ਕਹਿਣਾ? ਵੀਰਾ ਜੀ, ਵੀਰੇ, ਵੀਰਾ ਇੱਥੇ ਆਨੀ ਆ ਦਾਦੀ।
ਪਾਣੀ ਨਹੀਂ ਖੜਕੀ ਜਾਂਦਾ।
ਹੈਂ?
ਪਾਣੀ ਖੜਕੀ ਜਾਂਦਾ, ਕੰਧਾਂ ਆਉਂਦਾ ਨਹੀਂ ਹੈਗਾ।
ਉਹ ਪਾਈਪ ਥੱਲੇ ਕਰੋ।
ਸਾਂਝਾ ਕਰਨੀ ਹੈ।
ਆਇਆ ਹੁਣ? ਮੈਂ ਦੇਖਦੀ ਪਾਈਪ ਜਮਾਂ ਹੀ ਥੱਲੇ ਲਾ ਰੱਖੀ ਤਾਂ ਹੀ ਨਹੀਂ ਆਉਂਦਾ ਵੈਸੇ ਪਾਣੀ। ਹੁਣ ਠੀਕ ਹੈ ਦਾਦੀ? ਫਰਕ ਹੈ ਅੱਗੇ ਤੋਂ? ਦਾਦੀ ਨੂੰ ਬੋਤਲ ਵੀ ਲੱਗੀ ਸੀਗੀ।
ਅੱਗੇ ਆ ਕੇ ਵੀਡੀਓ ਬਣਵਾਤਾ ਹੈ।
ਹੋਰ ਕਿੱਥੇ ਬੈਠੇ ਰਹਿੰਦੇ ਮੰਮੀ ਜਿੱਥੇ ਬਣਾਣੇ ਰੋਟੀਆਂ ਤੇ ਨਾਲ ਅੱਜ ਸਬਜ਼ੀ ਕੀ ਬਣੀ ਹੈ?
ਲਾਲ
ਲਾਲ? ਅੱਛਾ ਦਾਲ, ਸੌਰੀ।
ਦਾਲ ਖੂਨ ਦਾ ਘੱਟ ਹੈ।
ਰੋਜ਼
ਤੇ ਗਾਇਸ, ਮੇਰੇ ਵਾਲ ਹੋ ਗਏ ਨੇ ਸਹੀ, ਮੈਂ ਮੁਸ਼ਕਿਲ ਮੁਸ਼ਕਿਲਾਂ ਨਾਲ ਕੀਤੇ ਨੇ ਸਹੀ ਬੜਾ ਹੀ।
ਮਹੀਨੇ 'ਚ ਤਾਂ ਇੱਕ ਇੱਕ ਵਾਰੀ ਬਣਦੇ ਨੇ, ਮਹੀਨੇ 'ਚ ਤਾਂ ਇੱਕ ਵਾਰ ਨਹੀਂ ਕਰਦੇ ਹੋ ਤੁਸੀਂ।
ਹੈਂ? ਵਾ ਸਿਰ ਮੈਂ ਕੀ ਦੱਸਾਂ ਹੁਣ ਤੈਨੂੰ, ਬੜਾ ਬੁਰਾ ਹਾਲ।
ਮੈਂ ਚਲੋ ਹੁਣ ਕਰ ਲਿਆ ਨਾ, ਹੁਣ ਰੋਜ਼ ਕਰ- ਹੁਣ ਰੋਜ਼ ਕਰਿਆ ਕਰਿਓ, ਫਿਰ ਐਵੇਂ ਜਿਹੇ ਹੋ ਜਾਣਗੇ।
ਹੁਣ ਠੀਕ ਹੋ ਗਏ। ਉਹ ਤੇ ਤੇਰੀ ਤੇ ਆ, ਮਾਸੀ ਘਰ ਬੁਆ ਘਰ ਗਈ ਸੀ।
ਅੱਛਾ।
ਹਾਂ। ਕਿਉਂ ਉਹਨੂੰ ਤੰਗ ਕੀਤੀ ਖੜੀ ਐ? ਕੌਣ ਆ ਗਿਆ ਗੋਰੂ?
ਗੁਰੂ ਕੌਣ ਹੈ?
ਚੁੱਪ ਕਰਾ ਦੇ, ਚੁੱਪ ਕਰਾ ਦੇ।
ਚੁੱਪ ਕਰਾ ਦੇ। ਹਾਏ, ਪਰ ਥੱਲੇ ਲੱਭਦਾ ਵੈਸੇ ਕੌਣ ਕਰਦਾ ਪਿਆ ਹੈ ਗੋਰੂ? ਸਾਡਾ ਭੋਲਾ ਜਿਹਾ ਗੋਰੂ ਹੈ। ਗੋਰੂ, ਗੋਰੂ ਕੌਣ ਹੈ? ਉਹਨੂੰ ਭੌਂਕਦੇ। ਗੋਰੂ, ਗੋਰੂ ਤੂੰ ਛੱਡ, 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 ਲੈ ਲੈ ਗੋਰੂ, ਲੈ ਲੈ।
ਬਸ। ਹਾਂਜੀ, ਡੈਡੀ ਜਿੱਥੇ ਕੱਢਦੇ ਪਏ ਨੇ ਦਾਦੀ ਵਾਸਤੇ ਤੇ ਵੀਰੇ ਵਾਸਤੇ ਪਪੀਤਾ, ਤੇ ਇੱਥੇ ਦੇਖ ਲਓ, ਇਹਨੂੰ ਵੀ ਚਾਹੀਦਾ ਹੈ।
ਉਛਲ ਉਛਲ ਕੇ ਪਈ।
ਸਾਰਾ ਕੁਝ ਹੀ ਤੈਨੂੰ ਦੇ ਦਿਆ ਹੁਣ ਹੈ।
ਹਾਂ, ਕੀ ਲੈਣਾ ਹੈ? ਕੀ ਚਾਹੀਦਾ ਤੈਨੂੰ?
ਇਹ ਲੈ ਉਛਲ ਤਾਂ ਵੇਖ ਕਿਵੇਂ ਹੈ।
ਥੋੜੇ ਦਿਨ ਹੋਰ ਰੁਕ ਜਾ ਮੰਮੀ।
ਨਹੀਂ, ਤੂੰ ਖਾ ਵੀ ਲਵੇਂਗਾ? ਖਾ ਲੇਗਾ?
ਡੈਡੀ ਨੇ ਪਾਣੀ ਕਿੱਥੇ ਦੇਖਿਓ। ਬਸ ਕਰ ਗੋਰੂ।
ਖੜ ਜਾ ਇੱਕ ਮਿੰਟ, ਮੈਨੂੰ ਵੇਖਣਾ ਖਵਾਏ ਖਾਵੇਗਾ।
ਡੈਡੀ ਨਾ ਮਿੱਠਾ ਨਾ ਖਵਾਇਆ ਕਰੋ।
ਚਲੋ ਦੱਸਿਆ ਜੇ ਕਮੈਂਟ ਕਰਕੇ ਪਪੀਤਾ ਖਵਾ ਸਕਦੇ ਕਿ ਨਹੀਂ?
ਆ ਰੋਜ਼ ਹੀ ਦੱਸਦੇ ਨੇ ਡੈਡੀ, ਰੋਜ਼।
ਪੁੱਛਣਾ ਹੈ।
ਇਹਨਾਂ ਨੇ ਫਰੂਟ ਮਨਾ ਕਰ ਰੱਖਿਆ, ਠੀਕ ਹੈ ਨਾ?
ਅੱਛਾ ਚੱਲ ਥੋੜਾ ਜਿਹਾ ਖਾਂਦਾ ਹੈ।
ਇਹ ਤਾਂ ਹਰ ਚੀਜ਼ ਖਾ ਲੂਗਾ ਜਿਹੜੀ ਚੀਜ਼ ਦੇ ਦੋਗੇ ਹੈ।
ਸਬਜ਼ੀ ਨਾਲ ਰੋਟੀ ਖਾਂਦਾ ਏ।
ਫਿਰ ਉਹ ਦਿੱਤਾ ਕਰੋ ਤੁਸੀਂ, ਇਹ ਚੀਜ਼ ਦਿੰਦੇ ਰਹਿੰਦੇ ਨੇ। ਉਹ ਵੇਖ, ਦੁੱਧ ਪੀਣਾ ਭੁੱਲ ਗਿਆ ਹੈਗਾ।
ਦੁੱਧ ਨਹੀਂ ਪੀਂਦਾ ਡੈਡੀ ਇਹ ਜਮਾ ਵੀ। ਟਿਕ ਜਾ, ਟਿਕ ਜਾ, ਟਿਕ ਜਾ, ਕੁਛ ਨਹੀਂ ਮਿਲਣਾ ਹੁਣ ਤੈਨੂੰ, ਠੀਕ ਹੈ ਨਾ?
ਜਾਂ ਰੋਟੀ ਲੈ, ਰੋਟੀ ਪਾਉਂਗਾ।
ਰੋਟੀ ਤਾਂ ਪਾ ਦੋ। ਇਹ ਪਪੀ ਸੁੰਘਦਾ ਪਿਆ।
ਕਹਿੰਦਾ ਪਾ ਦੇ, ਪਨੀਰ ਪਾ ਦੇ ਇਹਨੂੰ। ਬਾਹਰ ਬਾਹਰ ਕੱਢ।
ਪਨੀਰ ਪਾਇਆ ਬਾਹਰ ਰੱਖਿਆ ਪਿਆ, ਖਾਂਦਾ ਹੀ ਨਹੀਂ, ਖਾਂਦਾ ਹੀ ਨਹੀਂ, ਪਨੀਰ ਵੀ ਛੱਡ ਗਿਆ।
ਹੈਂ, ਇਹਨੂੰ ਹੁਣ ਚਾਹੀਦਾ ਕੀ ਹੈ ਇਹਨੂੰ? ਆਏ ਓਏ।
ਪਨੀਰ ਬਾਹਰ ਹੀ ਪਿਆ, ਡੈਡੀ ਖਾਂਦਾ ਨਹੀਂ। ਮੈਂ ਥੋੜਾ ਜਿਹਾ ਦਿੱਤਾ ਸੀ ਇਹਨੂੰ, ਉਹ ਵੀ ਮੂੰਹ ਲਾ ਕੇ ਪਰਾ ਹੋ ਗਿਆ। ਹੁਣ ਬਸ ਨਵੀਂ ਤਾਂ ਨਵੀਂ ਚੀਜ਼।
ਹਾਂ,
ਹਾਂਜੀ ਗਾਇਸ, ਹੁਣ ਆਪਣਾ ਹੋ ਗਿਆ ਟਾਈਮ ਵਲੌਗ ਨੂੰ ਐਂਡ ਕਰਨ ਦਾ। ਇੱਧਰ ਖਾਣਾ ਚੱਲ ਰਿਹਾ ਹੈ। ਖਾਣਾ ਛਕ ਕੇ ਪਪੀਤਾ ਖਾ ਲਿਆ ਤੇ ਗੁਰੂ ਵੀ ਆਪਦੀ ਛਾਲਾਂ ਛੁਲਾ ਮਾਰ ਕੇ ਬੈਠ ਗਿਆ। ਥੋੜਾ ਜਿਹਾ ਪਪੀਤਾ ਖਵਾਇਆ ਸੀ ਉਹਨੂੰ, ਪਰ ਇਹ ਇਹ ਸਾਰਾ ਦਿਨ ਹੀ ਖਾਣ ਦੇ ਬਣੇ ਧਿਆਨ ਰੱਖਦਾ ਵੀ ਹਾਂ ਬਸ ਖਾਣਾ ਹੈ, ਖਾਣਾ ਹੈ। ਮੈਂ ਆ ਜਾ ਸਕੂਟੀ ਲੈ ਕੇ, ਸਕੂਟੀ ਦੇ ਉੱਤੇ ਲੱਤਾਂ ਰੱਖ ਕੇ ਖਲੋ ਜਾਏਗਾ ਵੀ ਮੈਨੂੰ ਖਵਾ ਦਿਓ ਕੁਛ। ਗਰੀ ਓ ਗਰੀ, ਇਹਨੇ ਝਟਕਾ ਵੀ ਖਾਧੀ ਜਾਣੇ, ਹੁਣ ਟਿਕ ਕੇ ਬੈਠਿਆ ਆਰਾਮ ਨਾਲ।
ਝਿੜਕਾ ਖਾ ਦੀਆਂ ਨੇ ਇਹਨੇ ਮੇਰੇ ਕੋਲੋਂ ਟਿਕ ਕੇ ਦੇਖ।
ਆਪਾਂ ਇਸ ਵਲੌਗ ਨੂੰ ਹੁਣ ਕਰਦੇ ਆਂ ਐਂਡ ਜੀ। ਤੁਹਾਨੂੰ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਆ ਨੈਕਸਟ ਵਲੌਗ 'ਚ, ਬਾਏ।